ਜਿਹੜਾ ਤੁਸੀਂ 1 ਤਰੀਕ ਨੂੰ ਧਰਨਾ ਕਹਿ ਰਹੇ ਹੋ ਕਿ ਲਗਾਇਆ ਜਾਂ ਹੜਤਾਲ ਕੀਤੀ ਜਾਏਗੀ, ਇਹ ਲਗਾਤਾਰ ਜਾਰੀ ਰਹੇਗੀ ਜਾਂ ਸਿਰਫ ਇੱਕ ਦਿਨ ਲਈ ਹੈ?
ਇਹਦੇ ਬਾਰੇ ਸਾਡੇ ਆੜ੍ਹਤੀ ਐਸੋਸੀਏਸ਼ਨ ਤੋਂ ਉਹ ਦੱਸਣਗੇ ਸਾਥੀ ਸਾਹਿਬ।
ਝੋਨਾ ਮੰਡੀਆਂ ਦੇ ਵਿੱਚ ਆਉਣ ਲਈ ਲਗਭਗ ਪੂਰੀ ਤਰ੍ਹਾਂ ਤਿਆਰ ਹੋ ਗਿਆ ਹੈ, ਪਰ ਅੱਗੋਂ ਆੜ੍ਹਤੀਆਂ ਨੇ ਝੋਨਾ ਚੁੱਕਣ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ। ਇਸੇ ਸੰਬੰਧੀ ਆੜ੍ਹਤੀ ਐਸੋਸੀਏਸ਼ਨ ਕਿਸਾਨ ਆਗੂਆਂ ਦੀ ਇੱਕ ਮੀਟਿੰਗ ਗੁਰਦੁਆਰਾ ਸੁਖਚੈਨਾਣਾ ਸਾਹਿਬ ਵਿਖੇ ਕੀਤੀ ਗਈ। ਦੇਖੋ ਕੀ ਕਿਹਾ ਕਿਸਾਨ ਆਗੂਆਂ ਅਤੇ ਆੜ੍ਹਤੀ ਐਸੋਸੀਏਸ਼ਨ ਦੇ ਆਗੂਆਂ ਨੇ।
ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਗੁਰਦੁਆਰਾ ਸੁਖਚੈਨਾ ਸਾਹਿਬ ਭਾਰਤੀ ਕਿਸਾਨ ਯੂਨੀਅਨ ਦੁਆਬਾ ਔਰ ਆੜ੍ਹਤੀਆ ਐਸੋਸੀਏਸ਼ਨ ਔਰ ਸੈਲਰ ਮਾਲਕ ਜਿਹੜੇ ਸਾਡੇ, ਉਹ ਸਾਰਿਆਂ ਦੀ ਇੱਕ ਮੀਟਿੰਗ ਸਾਂਝੀ ਹੋਈ ਹੈ। ਇਹ ਸਾਂਝੀ ਮੀਟਿੰਗ ਦੇ ਵਿੱਚ ਜਿਹੜਾ ਹੁਣ ਸੀਜ਼ਨ ਸ਼ੁਰੂ ਹੋਣ ਜਾ ਰਿਹਾ ਪਹਿਲੀ ਤਰੀਕ ਤੋਂ ਝੋਨੇ ਦਾ, ਉਹਦੇ ਸੰਬੰਧ ਦੇ ਵਿੱਚ ਵਿਚਾਰ ਚਰਚਾ ਕੀਤੀ ਗਈ, ਜਿਹਦੇ ਵਿੱਚ ਸਾਡੇ ਆੜ੍ਹਤੀਆ ਐਸੋਸੀਏਸ਼ਨ ਔਰ ਸੈਲਰ ਮਾਲਕਾਂ ਨੇ ਪਹਿਲਾਂ ਕਾਲ ਦਿੱਤੀ ਹੋਈ ਹੈ ਕਿ ਪਹਿਲੀ ਤਰੀਕ ਤੋਂ ਉਹ ਬੰਦ ਰੱਖਣਗੇ, ਕਿਉਂਕਿ ਸਰਕਾਰ ਨੇ ਕੋਈ ਉਪਰਾਲਾ ਨਹੀਂ ਕੀਤਾ। ਜਿਹੜਾ ਚੌਲ ਆ ਉਹ ਚੱਕਿਆ ਨਹੀਂ ਗਿਆ ਔਰ ਉਹ ਜਗ੍ਹਾ ਨਹੀਂ ਬਣਾਈ ਗਈ ਔਰ ਸਰਕਾਰ ਵੱਲੋਂ ਕੋਈ ਵੀ ਇਹਦੇ ਤੇ ਹੁਣ ਤੱਕਰ ਵੀ ਉਪਰਾਲਾ ਨਹੀਂ ਇੱਥੇ ਕੀਤਾ ਗਿਆ। ਤਾਂ ਬਾਰ-ਬਾਰ ਇਹਨਾਂ ਦੇ 2-3 ਮਹੀਨੇ ਤੋਂ ਸਰਕਾਰ ਨਾਲ ਰਾਬਤਾ ਕਾਇਮ ਕਰਨ ਦੇ ਵੀ। ਸੋ ਅੱਜ ਇਹ ਮੀਟਿੰਗ ਸਾਡੀ ਸਾਂਝੇ ਤੌਰ ਤੇ ਹੋਈ ਹੈ ਔਰ ਇਹ ਪੀੜਾ ਨੂੰ ਅਸੀਂ ਇਹਨਾਂ ਦੀ ਨੂੰ ਸਮਝਦੇ ਹਾਂ ਔਰ ਆਉਣ ਵਾਲੀ ਪੀੜਾ ਸਾਡੇ ਲਈ ਵੀ ਹੈ ਕਿ ਜਦੋਂ ਮੰਡੀਆਂ ਪਹਿਲੀ ਤਰੀਕ ਤੋਂ ਬੰਦ ਹੋ ਜਾਣਗੀਆਂ ਤੇ ਕਿਸਾਨ ਝੋਨਾ ਕਿੱਥੇ ਲੈ ਕੇ ਜਾਏਗਾ? ਸਰਕਾਰ ਦਾ ਕਹਿਣਾ ਬੇਸ਼ੱਕ ਹੈ ਕਿ ਤੁਹਾਡਾ ਦਾਣਾ ਦਾਣਾ ਚੁੱਕਿਆ ਜਾਏਗਾ, ਪਰ ਕਿਵੇਂ ਚੁੱਕਿਆ ਜਾਏਗਾ ਜੇ ਮੂਹਰੇ ਜਗ੍ਹਾ ਹੀ ਨਹੀਂ ਹੋਏਗੀ?
ਜਿਹੜਾ ਤੁਸੀਂ 1 ਤਰੀਕ ਨੂੰ ਧਰਨਾ ਕਹਿ ਰਹੇ ਹੋ ਕਿ ਲਗਾਇਆ ਜਾਂ ਹੜਤਾਲ ਕੀਤੀ ਜਾਏਗੀ, ਇਹ ਲਗਾਤਾਰ ਜਾਰੀ ਰਹੇਗੀ ਜਾਂ ਸਿਰਫ ਇੱਕ ਦਿਨ ਲਈ ਹੈ?
ਇਹਦੇ ਬਾਰੇ ਸਾਡੇ ਆੜ੍ਹਤੀ ਐਸੋਸੀਏਸ਼ਨ ਤੋਂ ਉਹ ਦੱਸਣਗੇ ਸਾਥੀ ਸਾਹਿਬ।
ਹੜਤਾਲ ਹੈ ਜੀ, ਜਿੱਦਾਂ ਰਾਏ ਸਾਹਿਬ ਨੇ ਦੱਸਿਆ, ਸਭ ਤੋਂ ਪਹਿਲਾਂ ਤਾਂ ਮੈਂ ਕਿਸਾਨ ਯੂਨੀਅਨ ਦੁਆਬਾ ਦਾ ਪੂਰੀ ਆੜ੍ਹਤੀ ਐਸੋਸੀਏਸ਼ਨ ਪੰਜਾਬ ਵੱਲੋਂ ਧੰਨਵਾਦੀ ਹਾਂ ਕਿ ਸਾਡੀ ਇਹਨਾਂ ਨੇ ਇਸ ਪੀੜਾ ਨੂੰ ਸਮਝਦੇ ਹੋਏ, ਇਹਦੀ ਕਿ ਬਿਲਕੁਲ ਜਾਇਜ਼ ਪੀੜਾ ਆ, ਉਹਨੂੰ ਸਮਝਦੇ ਹੋਏ ਸਾਡਾ ਸਾਥ ਦੇਣ ਲਈ ਸਾਨੂੰ ਆਸ਼ਵਾਸਨ ਦਿੱਤਾ ਆ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਵੱਲੋਂ, ਸਮੁੱਚੀ ਫੈਡਰੇਸ਼ਨ ਆੜ੍ਹਤੀ ਐਸੋਸੀਏਸ਼ਨ ਪੰਜਾਬ ਵੱਲੋਂ। ਜਿਹੜੀ ਤੁਸੀਂ ਹੜਤਾਲ ਦੀ ਗੱਲ ਕੀਤੀ ਹੈ, ਹੜਤਾਲ ਬਿਲਕੁਲ ਅਣਮਿੱਥੇ ਸਮੇਂ ਲਈ ਆ। ਆਪ ਜੀ ਸਾਰਿਆਂ ਨੂੰ ਪਤਾ ਹੈ, ਸਾਰੀ ਪ੍ਰੈਸ ਦੇ ਰਾਹੀਂ ਪੰਜਾਬ ਸਰਕਾਰ, ਸੈਂਟਰ ਸਰਕਾਰ ਨੂੰ ਪਿਛਲੇ 2-3 ਮਹੀਨਿਆਂ ਤੋਂ ਇਹਨਾਂ ਗੱਲਾਂ ਦੇ ਲਈ ਸਾਰਿਆਂ ਦੱਸਿਆ ਹੈ। ਇਹ 'ਚ ਮੇਨ ਸਾਡੀਆਂ ਜਿਹੜੀਆਂ ਉਹ ਚਾਰ ਮੰਗਾਂ ਆ। ਇੱਕ ਪਹਿਲੀ ਮੰਗ ਹੈਗੀ ਆ 2.5% ਕਮਿਸ਼ਨ ਜਿਹੜਾ ਆ ਐਜ ਪਰ ਮੰਡੀ ਲਾ, ਮੰਡੀਕਰਨ ਦਾ ਜੋ ਪੰਜਾਬ ਦੇ ਵਿੱਚ ਸਿਸਟਮ ਆ, ਉਹਦੇ ਵਿੱਚ ਸਾਡਾ 2.5% ਕਮਿਸ਼ਨ ਆ, ਜਿਹਨੂੰ ਕਿ 18-19 ਦੇ ਵਿੱਚ ਸੈਂਟਰ ਸਰਕਾਰ ਨੇ ਫਰੀਜ਼ ਕਰਕੇ 46 ਰੁਪਏ ਕਰਤਾ, ਉਹਨੂੰ ਜਿਹੜਾ 2.5% ਦਿੱਤਾ ਜਾਵੇ। ਦੂਸਰੀ ਮੰਗ ਸਾਡੀ ਹੈਗੀ ਆ, FCI ਜਿਹਨਾਂ ਮੰਡੀਆਂ ਦੇ ਵਿੱਚ ਪਰਚੇਜ ਕਰਦੀ ਆ, ਉਹਨਾਂ ਨੇ EPF ਦੇ ਨਾਂ ਦੇ ਉੱਪਰ ਲੇਬਰ ਦਾ ਤਕਰੀਬਨ 50 ਕਰੋੜ ਰੁਪਏ ਦੇ ਕਰੀਬ ਪੂਰੇ ਪੰਜਾਬ ਦਾ ਸਾਡੇ ਆੜ੍ਹਤੀਆਂ ਦਾ ਨਜਾਇਜ਼ ਕੱਟਿਆ ਆ, ਉਹ ਸਾਡਾ 50 ਕਰੋੜ ਰੁਪਏ ਰਿਲੀਜ਼ ਕਰਾ ਕੇ ਸਾਡੇ ਆੜ੍ਹਤੀਆਂ ਨੂੰ ਦਿੱਤਾ ਜਾਵੇ।
ਤੀਜੀ ਗੱਲ ਜਿਹੜੀ ਆ, ਲੇਬਰ ਜਿਹੜੀ ਆ ਬਹੁਤ ਘੱਟ ਆ। ਲੇਬਰ ਦੇ ਜਿਹੜੇ ਪੰਜਾਬ ਦੇ ਪ੍ਰਧਾਨ ਰਕੇਸ਼ ਤੁਲੀ ਜੀ ਨੇ, ਜਿਸ ਤਰ੍ਹਾਂ ਕਿ ਕਿਸਾਨ ਯੂਨੀਅਨ ਨੇ ਸਾਨੂੰ ਅੱਜ ਸਮਰਥਨ ਦੇਣ ਦੀ ਗੱਲ ਕੀਤੀ ਆ, ਉਹਨਾਂ ਨੇ ਪਿਛਲੇ ਕਾਫੀ ਸਮੇਂ ਤੋਂ ਸਾਨੂੰ ਇਸ ਗੱਲ ਲਈ ਸਮਰਥਨ ਦਿੱਤਾ ਹੈ ਵੀ ਅਸੀਂ ਵੀ ਤੁਹਾਡੇ ਨਾਲ ਆ। ਲੇਬਰ ਯੂਨੀਅਨ ਵੀ ਜਿਹੜੀ ਆ ਬਿਲਕੁਲ ਕੋਈ ਜਿਹੜਾ ਪਹਿਲੀ ਤਰੀਕ ਤੋਂ ਮੰਡੀ ਦੇ ਵਿੱਚ ਅਨਾਜ ਨਹੀਂ ਉਤਾਰੇਗੀ। ਉਹਨਾਂ ਦੀ ਵੀ ਸਾਡੇ ਨਾਲ ਪੂਰਨ ਹੜਤਾਲ ਹੈ, ਕਿਉਂਕਿ ਉਹਨਾਂ ਦੀ ਮੰਗ ਹੈ ਸਾਡੀ 25% ਜਿਹੜੀ ਆ ਲੇਬਰ ਉਹ ਵਧਾਈ ਜਾਵੇ, ਕਿ ਸਰਕਾਰ ਬੜਾ ਕੋਝਾ ਮਜ਼ਾਕ ਕਰਦੀ ਉਹਨਾਂ ਨਾਲ, ਕਦੀ 5 ਪੈਸੇ, ਕਦੀ 2 ਪੈਸੇ, ਕਦੀ 10 ਪੈਸੇ ਵਧਾ ਦਿੰਦੀ ਆ, ਜਿਹੜਾ ਕਿ ਇੱਕ ਮਜ਼ਦੂਰ ਸੀਜ਼ਨ ਦੇ ਵਿੱਚ 24 ਘੰਟੇ ਦੇ ਵਿੱਚ 15 ਤੋਂ 17 ਘੰਟੇ ਕੰਮ ਕਰਦਾ ਤੇ ਉਹ ਵਿਚਾਰਾ 10 ਤੋਂ 15 ਹਜ਼ਾਰ ਰੁਪਇਆ ਵੀ ਡੇਢ ਦੋ ਮਹੀਨੇ ਦੇ ਵਿੱਚ ਘਰ ਨਹੀਂ ਲੈ ਕੇ ਜਾਂਦਾ। ਜਿਹੜੀ ਚੌਥੀ ਸਾਡੀ ਮੰਗ ਹੈਗੀ ਆ ਇਸ ਵੇਲੇ, ਜਿਹੜੀ ਮੇਨ ਇਸ ਸੀਜ਼ਨ ਨੂੰ ਮੈਂ ਸਮਝਦਾ ਡਿਸਟਰਬ ਕਰੇਗੀ, ਮੁਸ਼ਕਲ ਪੈਦਾ ਕਰੇਗੀ, ਉਹ ਹੈ ਪੰਜਾਬ ਦੇ ਵਿੱਚ ਰਾਈਸ, ਜਿਹੜਾ ਚੌਲ ਗੌਰਮੈਂਟ ਨੇ ਖਰੀਦ ਕੇ ਸ਼ੈਲਰਾਂ ਤੇ ਲਾਉਣਾ ਹੈ, ਉਹਦੀ ਮਿਲਿੰਗ ਤੋਂ ਬਾਅਦ ਚੌਲ ਜਿਹੜਾ ਤਿਆਰ ਹੋਣਾ, ਉਹ ਗੋਦਾਮਾਂ ਵਿੱਚ ਲਾਉਣ ਲਈ ਕਿਤੇ ਵੀ ਜਗ੍ਹਾ ਨਹੀਂ ਆ। ਜੇ ਗੋਦਾਮਾਂ 'ਚ ਜਗ੍ਹਾ ਨਹੀਂ ਆ ਤੇ ਰਾਈਸ ਮਿਲਰ ਜਿੰਨੇ ਵੀ ਹੈਗੇ ਪੰਜਾਬ ਦੇ, ਉਹ ਚੌਲ ਕਿੱਥੇ ਲਾਉਣਗੇ? ਜੇ ਉਹ ਚੌਲ ਉਹਨਾਂ ਦੇ ਉੱਥੇ ਪਿਆ ਰਹੇ, ਕਿਉਂਕਿ ਉਹਦੀ ਜਿਹੜੀ ਪ੍ਰੋਕਿਉਰਮੈਂਟ ਆ, ਜਿਹੜੀ ਉਹਦੀ ਮਿਲਿੰਗ ਆ, ਵੈਸੇ ਤਾਂ ਐਜ਼ ਪਰ ਸਿਸਟਮ ਉਹ 31 ਮਾਰਚ ਤੱਕ ਹੋ ਜਾਣੀ ਚਾਹੀਦੀ ਆ। ਚਲੋ ਅਪ੍ਰੈਲ ਮਈ ਤੱਕ ਵੀ ਕਈ ਵਾਰ ਸਾਡੇ ਸ਼ੈਲਰ ਪ੍ਰਾਈਸ ਵਾਲੇ ਅਕੋਮੋਡੇਟ ਕਰਦੇ ਆ ਸਰਕਾਰਾਂ ਨੂੰ ਵੀ ਉਹ ਅਪ੍ਰੈਲ ਮਈ ਤੱਕ ਵੀ ਕਹਿੰਦੇ ਨਿਬੜ ਜਾਏ ਤਾਂ ਕੋਈ ਗੱਲ ਨਹੀਂ, ਪਰ ਜੋ ਇਸ ਵੇਲੇ ਹਾਲਾਤ ਆ, ਇਹ ਤਾਂ ਮੈਨੂੰ ਲੱਗਦਾ ਆਉਣ ਵਾਲੇ 2-3 ਸਾਲ ਨਹੀਂ ਚੌਲ ਲੱਗਣੇ, ਕਿਉਂਕਿ ਜਿਹੜਾ ਚੌਲ ਜਿੰਨਾ ਪਿਆ ਹੈ, ਜੇ ਉਹਦੀ ਇਹ ਮੂਵਮੈਂਟ ਅੱਜ ਵੀ ਸ਼ੁਰੂ ਕਰਨ, ਬਾਰ ਲੈਵਲ ਤੇ ਕਰਨ, ਤਾਂ ਵੀ ਇਹ ਮਿਨੀਮਮ 6 ਤੋਂ 8 ਮਹੀਨੇ ਚੌਲ ਕਲੀਅਰ ਹੋਣ ਨੂੰ ਲੱਗਣਗੇ, ਅਗਰ ਬਾਰ ਲੈਵਲ ਤੇ ਕਰਦੇ ਆ ਤਾਂ। ਜੋ ਇਹਨਾਂ ਨੇ ਰੇਸ਼ੋ ਪਿੱਛੇ ਕੱਢੀ ਸੀ, ਉਹਦੇ ਮੁਤਾਬਕ ਜੇ ਦੱਸੀਏ ਤਾਂ ਰਾਏ ਸਾਹਿਬ, 5 ਸਾਲ ਲੱਗਦੇ ਆ ਉਸ ਰੇਸ਼ੋ ਮੁਤਾਬਕ, ਜੇ ਅਗਰ ਪੰਜਾਬ ਦੇ ਵਿੱਚੋਂ ਇਹ ਮੂਵਮੈਂਟ ਕਰਨ ਚੌਲਾਂ ਦੀ। ਸੋ ਸਾਡੀਆਂ ਜਿਹੜੀਆਂ ਇਹ ਸਾਰੀਆਂ ਮੰਗਾਂ ਹੈਗੀਆਂ ਚਾਰੇ ਪੰਜੇ ਹੀ, ਇਹਦੇ ਵਿੱਚ ਸਭ ਤੋਂ ਵੱਡੀ ਇੱਕ ਮੰਗ ਜਿਹੜੀ ਨਾਲ ਇਹਦੇ ਇੱਕ ਹੋਰ ਹੈ, ਜਿਹੜੀ ਕਿ ਮੋਗਾ ਸਾਈਡ ਦੇ ਉੱਪਰ ਜਿਹੜੇ ਗੌਰਮੈਂਟ ਨੇ, ਅਡਾਨੀ ਅੰਬਾਨੀ ਨੇ ਆਪਣੇ ਸੈਲੋ ਲਾਏ ਆ, ਉਹਦੇ ਵਿੱਚ ਸਾਡੇ ਆੜ੍ਹਤੀਆਂ ਕੋਲ ਇਹਨਾਂ ਨੇ ਕਣਕ ਲੈ ਲਈ। ਸਾਡੇ ਜਿਹੜੇ ਉੱਧਰ ਦੇ ਵੀਰ ਆੜ੍ਹਤੀ ਆ, ਉਹਨਾਂ ਕੋਲ ਕਣਕ ਲੈ ਲਈ। ਉਹਨਾਂ ਨੂੰ ਕਹਿ ਦਿੱਤਾ ਤੁਹਾਨੂੰ ਕਮਿਸ਼ਨ ਦੇਵਾਂਗੇ। ਬਾਅਦ ਦੇ ਵਿੱਚ ਉਹ 2.5% ਕਮਿਸ਼ਨ ਦੇਣ ਦੀ ਬਜਾਏ ਉਹ 1.25 ਰੁਪਇਆ ਵੀ ਕਮਿਸ਼ਨ ਨਹੀਂ ਦਿੱਤਾ ਹਾਲੇ, ਤੇ ਬਾਕੀ ਅੱਧਾ ਕਮਿਸ਼ਨ ਉੱਦਾਂ ਬਕਾਇਆ ਖੜ੍ਹਾ, ਉਹ ਵੀ ਅਸੀਂ ਮੰਗ ਇਹਨਾਂ ਕੋਲ ਰੱਖੀ ਆ। ਇਸੇ ਤਰ੍ਹਾਂ ਰਾਏ ਸਾਹਿਬ, ਸਾਡੀ ਇੱਕ ਬਹੁਤ ਹੋਰ ਵੱਡੀ ਮੰਗ ਹੈਗੀ ਆ, ਜਿਹੜਾ ਕਿ ਪਿਛਲੇ ਸੀਜ਼ਨ, ਕਣਕ ਦੇ ਸੀਜ਼ਨ ਦੇ ਵਿੱਚ ਮੰਡੀਆਂ ਦੇ ਵਿੱਚ 2-2, 3-3 ਮਹੀਨੇ ਕਣਕ ਰੁਲਦੀ ਰਹੀ, ਕਣਕ ਚੱਕੀ ਨਹੀਂ। ਉਹਦੀ ਨਜਾਇਜ਼ ਸ਼ਾਰਟੇਜ ਜਿਹੜੀ ਆ, ਉਹ ਏਜੰਸੀ ਵਾਲਿਆਂ ਨੇ ਆੜ੍ਹਤੀਆਂ ਦੀ ਕੱਟੀ ਆ, ਲੱਖਾਂ ਹੀ ਕਰੋੜਾਂ ਰੁਪਈਆ ਆ। ਉਹ ਔਨ ਰਿਕਾਰਡ ਜਿਹੜਾ ਆ, ਅਸੀਂ ਸਾਰਾ ਉਹ ਸੀਐਮ ਸਾਹਿਬ ਨੂੰ, ਉਹਨਾਂ ਨੇ ਸਾਨੂੰ ਕਿਹਾ ਸੀ ਵੀ ਤੁਸੀਂ ਲੋਕਲ ਡੀਸੀ ਤੇ ਡੀਐਫਸੀ ਸਾਹਿਬ ਨੂੰ ਲਿਖ ਕੇ ਦਿਓ। ਉਹ ਸਾਰਾ ਡੀਸੀ ਡੀਐਫਸੀ ਸਾਹਿਬ ਦੇ ਰਾਹੀਂ ਅਸੀਂ ਸੀਐਮ ਸਾਹਿਬ ਤੱਕ ਪਹੁੰਚਾਇਆ, ਪਰ ਅੱਜ ਤੱਕ ਉਹਦਾ ਵੀ ਕੋਈ ਮਸਲਾ ਨਹੀਂ ਹੱਲ ਹੋਇਆ। ਇਹ ਜਿਹੜੀਆਂ ਸਾਡੀਆਂ ਸਾਰੀਆਂ ਮੰਗਾਂ ਆ, ਜਦ ਤੱਕ ਇਹ ਹੱਲ ਨਹੀਂ ਹੁੰਦੀਆਂ, ਓਨਾ ਚਿਰ ਸਾਡੀ ਜਿਹੜੀ ਹੜਤਾਲ ਆ, ਅਣਮਿੱਥੇ ਸਮੇਂ ਦੇ ਲਈ ਇਹ ਪਹਿਲੀ ਤਰੀਕ ਤੋਂ ਲੈ ਕੇ ਜਾਰੀ ਰਹੇਗੀ। ਪਹਿਲੀ ਤਰੀਕ ਤੋਂ ਅਸੀਂ ਮੰਡੀ ਦੇ ਵਿੱਚ ਕਿਸੇ ਕਿਸਮ ਦਾ ਕੋਈ ਵੀ ਅਨਾਜ ਨਹੀਂ ਉਤਾਰਾਂਗੇ, ਕੋਈ ਖਰੀਦੋ ਫਰੋਖਤ ਨਹੀਂ ਹੋਏਗੀ। ਕੰਪਲੀਟ ਤੌਰ ਤੇ ਜਿਹੜੀਆਂ ਸ਼ਟ ਡਾਊਨ ਮੰਡੀਆਂ ਬੰਦ ਰਹਿਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।